ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਉਮੀਦ ਆ ਕਿ ਤੁਹਾਨੂੰ ਪਸੰਦ ਆਵੇਗਾ। ਅੱਜ ਆਪਾਂ ਗੱਲ ਕਰਾਂਗੇ ਵਿਚਾਰਵਾਦ ਦੀਆਂ ਕਿਸਮਾਂ ਬਾਰੇ, kinds of idealism. ਵਿਚਾਰਵਾਦ ਕਿਸੇ ਇੱਕੋ ਜਿਹੇ ਵਿਚਾਰਾਂ ਦੇ ਸਮੂਹ ਦਾ ਨਾਮ ਨਹੀਂ ਹੈ। ਇਸ ਦੇ ਸਰੂਪ ਸੰਬੰਧੀ ਕਈ ਪ੍ਰਕਾਰ ਦੇ ਵਿਚਾਰ ਵਿਅਕਤ ਕੀਤੇ ਗਏ ਹਨ। ਕਈ ਇਸ ਨੂੰ ਵਸਤੂਗਤ ਮੰਨਦੇ ਹਨ, ਕਈਆਂ ਅਨੁਸਾਰ ਇਹ ਆਤਮਗਤ ਹੈ ਅਤੇ ਕਈ ਇਸ ਨੂੰ ਵਿਅਕਤੀਵਾਦ ਨਾਲ ਮਿਲਾਉਂਦੇ ਹਨ। ਵਿਚਾਰਵਾਦ ਦੇ ਅੰਸ਼ ਕਈ ਸਾਲ ਪੁਰਾਣੇ ਹਨ। ਇਹ ਨਾ ਕੇਵਲ ਪੱਛਮੀ ਦੇਸ਼ਾਂ ਵਿੱਚ ਵਧਿਆ ਫੁੱਲਿਆ, ਬਲਕਿ ਪੂਰਬੀ ਦੇਸ਼ਾਂ ਵਿੱਚ ਵੀ ਇਸ ਨੂੰ ਕਾਫੀ ਹੱਦ ਤੱਕ ਪ੍ਰਵਾਨ ਕੀਤਾ ਗਿਆ। ਪਰ ਪੂਰਬੀ ਅਤੇ ਪੱਛਮੀ ਵਿਚਾਰਵਾਦ ਵਿੱਚ ਕਾਫੀ ਅੰਤਰ ਹੈ। ਜਿਵੇਂ ਕਿ ਪੀ ਟੀ ਰਾਜੂ ਦਾ ਕਹਿਣਾ ਹੈ ਕਿ ਭਾਰਤੀ ਅਤੇ ਪੱਛਮੀ ਵਿਚਾਰਵਾਦੀ ਦ੍ਰਿਸ਼ਟੀਕੋਣ ਆਪਸ ਵਿੱਚ ਪੂਰਕ ਹਨ। ਇਸ ਲਈ ਵਿਚਾਰਵਾਦ ਦੇ ਕਈ ਪ੍ਰਕਾਰ ਹਨ, ਜਿਨ੍ਹਾਂ ਵਿੱਚੋਂ ਕੇਵਲ ਇੱਕ ਸੰਤੋਖਜਨਕ ਨਹੀਂ ਹੈ। ਪਰ ਸਭ ਪ੍ਰਕਾਰ ਦੇ ਵਿਚਾਰਵਾਦ ਨੂੰ ਅਧਿਐਨ ਕਰਨਾ ਵੀ ਬਹੁਤ ਫਲਦਾਇਕ ਨਹੀਂ ਹੈ, ਕਿਉਂਕਿ ਕਈ ਪ੍ਰਕਾਰ ਦੇ ਵਿਚਾਰਵਾਦ ਬਹੁਤ ਗੁੰਝਲਦਾਰ ਅਤੇ ਵਿਰੋਧਾਤਮਕ ਹਨ। ਇਸ ਲਈ ਕਿਸੇ ਮਤਲਬ ਜਿਵੇਂ ਜਿਵੇਂ ਤਿੰਨ ਪ੍ਰਕਾਰ ਦੇ ਵਿਚਾਰਵਾਦ ਦਾ ਅਧਿਐਨ ਆਪਾਂ ਕਰਦੇ ਹਾਂ: ਆਤਮਗਤ ਵਿਚਾਰਵਾਦ ਯਾਨੀ ਕਿ ਸਬਜੈਕਟਿਵ ਆਈਡੀਅਲਿਜ਼ਮ, ਵਸਤੂਗਤ ਵਿਚਾਰਵਾਦ ਆਬਜੈਕਟਿਵ ਆਈਡੀਅਲਿਜ਼ਮ ਅਤੇ ਵਿਅਕਤੀਵਾਦ ਪਰਸਨਲਿਜ਼ਮ। ਹੁਣ ਇੱਥੇ ਡਿਟੇਲ ਦੇ ਵਿੱਚ ਆਪਾਂ ਆਤਮਗਤ ਵਿਚਾਰਵਾਦ ਯਾਨੀ ਕਿ ਜਿਹੜਾ ਸਬਜੈਕਟਿਵ ਆਈਡੀਅਲਿਜ਼ਮ ਬਾਰੇ ਥੋੜ੍ਹੀ ਡਿਟੇਲ 'ਚ ਗੱਲ ਕਰਦੇ ਹਾਂ। ਆਤਮਗਤ ਵਿਚਾਰਵਾਦ ਨੂੰ ਕਈ ਵਾਰੀ ਮਾਨਸਿਕਵਾਦ, ਪ੍ਰਪੰਚਵਾਦ ਅਤੇ ਅਪਦਾਰਥਵਾਦ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਾ ਵਿਚਾਰ ਹੈ ਕਿ ਨਿਰਪੇਖ ਅਤੇ ਆਤਮ ਨਿਰਭਰ ਸੱਤਾ ਰੱਖਣ ਵਾਲੇ ਵਿਸ਼ੇ ਕੇਵਲ ਮਨ ਅਤੇ ਆਤਮਾ ਚਿੰਨ੍ਹਾਂ ਦੇ ਪ੍ਰਤੱਖੀਕਰਨ ਅਤੇ ਵਿਚਾਰ ਹੀ ਹਨ। ਸਾਡੇ ਗਿਆਨ ਦਾ ਵਿਸ਼ਾ ਇਹ ਵਸਤਾਂ ਨਹੀਂ ਹੁੰਦੀਆਂ, ਬਲਕਿ ਕੇਵਲ ਸਾਡਾ ਪ੍ਰਤੱਖੀਕਰਨ ਹੀ ਹੁੰਦਾ ਹੈ।
ਇਹ ਮਕਾਨ, ਦਰਖਤ ਅਤੇ ਪਹਾੜ ਕੇਵਲ ਇਸੇ ਲਈ ਹਨ ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਮਨ ਵੇਖ ਰਿਹਾ ਹੈ। ਭਾਵ ਸਭ ਵਸਤਾਂ ਕਿਸੇ ਗਿਆਤਾ ਤੋਂ ਬਿਨਾਂ ਮੌਜੂਦ ਮੌਜੂਦ ਨਹੀਂ ਰਹਿ ਸਕਦੀਆਂ। ਆਤਮਗਤ ਵਿਚਾਰਵਾਦ ਦੀ ਪ੍ਰਮੁੱਖ ਵਿਆਖਿਆ ਆਇਰਲੈਂਡ ਦੇ ਪਾਦਰੀ ਜਾਰਜ ਬਰਕਲੇ ਨੇ ਦਿੱਤੀ। ਉਹ ਆਪਣੇ ਸਿਧਾਂਤ ਨੂੰ ਅਪਦਾਰਥਵਾਦ ਵੀ ਕਹਿੰਦਾ ਹੈ। ਬਰਕਲੇ ਦਾ ਆਤਮਗਤ ਵਿਚਾਰਵਾਦ ਅਤੇ ਅਨੁਭਵਵਾਦੀ ਵਿਚਾਰਧਾਰਾ ਤੇ ਨਿਰਭਰ ਹੈ। ਇਸ ਲਈ ਉਹ ਐਸ ਐਸਪਰਸਿਟੀ ਦਾ ਜ਼ਿਕਰ ਕਰਦਾ ਹੈ। ਬਰਕਲੇ ਦਾ ਇਹ ਅਜਿਹਾ ਦਾਰਸ਼ਨਿਕ ਹੈ, ਯਾਨੀ ਕਿ ਬਰਕਲੇ ਇੱਕ ਅਜਿਹਾ ਦਾਰਸ਼ਨਿਕ ਸੀ ਜੋ ਵਿਚਾਰਧਾਰਾ ਨੂੰ ਕੇਵਲ ਆਤਮਗਤ ਯਾਨੀ ਕਿ ਸਬਜੈਕਟਿਵ ਮੰਨਦਾ। ਇਸ ਲਈ ਵਿਚਾਰਵਾਦ ਨੂੰ ਕੇਵਲ ਮੈਂਵਾਦ ਅਤੇ ਬਰਕਲੇਅਨ ਵਿਚਾਰਵਾਦ ਵੀ ਕਹਿ ਦਿੰਦੇ ਹਨ। ਜਾਰਜ ਬਰਕਲੇ ਦਾ ਆਤਮਗਤ ਵਿਚਾਰਵਾਦ, ਯਾਨੀ ਕਿ ਜਾਰਜ ਬਰਕਲੇ ਜੋ ਕਿ ਇੱਕ ਪਾਦਰੀ ਵੀ ਸੀ ਆਇਰਲੈਂਡ ਦਾ, ਤੇ ਉਹ ਉਹਨੇ ਜੋ ਵਿਚਾਰ ਦਿੱਤੇ ਆਪਾਂ ਉਹਦੇ ਉਹਦੇ ਬਾਰੇ ਥੋੜ੍ਹੀ ਗੱਲ ਕਰਦੇ ਹਾਂ। ਜਾਰਜ ਬਰਕਲੇ ਇੱਕ ਅਨੁਭਵਵਾਦੀ ਹੋਣ ਦੇ ਨਾਲ ਨਾਲ ਇੱਕ ਪੁਜਾਰੀ ਵੀ ਸੀ। ਇੱਕ ਪਾਦਰੀ ਦਾ ਯਾਨੀ ਕਿ ਇੱਕ ਪਾਦਰੀ ਸੀ ਤੇ ਇੱਕ ਪਾਦਰੀ ਦਾ ਮੁੱਖ ਮੰਤਵ ਈਸ਼ਵਰ ਦਾ ਉਸ ਅਧਿਆਤਮਕ ਅਤੇ ਮਾਨਸਿਕ ਸੱਤਾ ਨੂੰ ਸਾਬਤ ਕਰਨਾ ਹੁੰਦਾ ਹੈ। ਬਰਕਲੇ ਵੀ ਇਸ ਮੰਤਵ ਨੂੰ ਪੂਰਾ ਕਰਨ ਲਈ ਅਨੁਭਵਵਾਦ ਦਾ ਸਹਾਰਾ ਲੈਂਦਾ ਹੈ। ਇਹ ਲਾਕ ਦੇ, ਯਾਨੀ ਕਿ ਜਾਨ ਲਾਕ ਜੋ ਫਿਲਾਸਫਰ ਸੀ, ਉਸ ਦੇ ਇਸ ਵਿਚਾਰ ਨੂੰ ਮੰਨਦਾ ਹੈ ਕਿ ਗਿਆਨ ਸਾਡਾ ਗਿਆਨ ਕੇਵਲ ਵਿਚਾਰਾਂ ਤੱਕ ਹੀ ਸੀਮਤ ਹੈ ਅਤੇ ਵਿਚਾਰ ਕਿਸੇ ਵਸਤੂ ਦੇ ਗੁਣਾਂ ਦੇ ਹੁੰਦੇ ਹਨ। ਇੱਕ ਵਸਤੂ ਆਪਣੇ ਗੁਣਾਂ ਦਾ ਹੀ ਸਮੂਹ ਹੁੰਦੀ ਹੈ। ਲਾਕ ਅਨੁਸਾਰ ਵਸਤੂ ਦੇ ਇਹ ਗੁਣ ਦੋ ਪ੍ਰਕਾਰ ਦੇ ਹੁੰਦੇ ਹਨ, ਮੁੱਢਲੇ ਗੁਣ ਤੇ ਦੁਜੈਲੀ ਗੁਣ, ਯਾਨੀ ਕਿ ਪ੍ਰਾਇਮਰੀ ਕੁਆਲਿਟੀ ਤੇ ਸੈਕੰਡਰੀ ਕੁਆਲਿਟੀਜ਼। ਮੁੱਢਲੇ ਗੁਣ ਵਸਤੂ ਦੇ ਆਪਣੇ ਹੁੰਦੇ ਹਨ, ਜਿਵੇਂ ਕਿ ਆਕਾਰ, ਫੈਲਾਅ, ਠੋਸਤਾ, ਸ਼ਕਲ, ਗਤੀ, ਅੰਕ ਆਦਿ। ਵਸਤੂ ਦੇ ਮੁੱਢਵੇਂ ਗੁਣ ਹਨ, ਪਰ ਰੰਗ, ਸਵਾਦ, ਗੰਧ ਆਦਿ ਵਸਤੂ ਦੇ ਦੁਜੈਲੀ ਗੁਣ ਹਨ, ਯਾਨੀ ਕਿ ਸੈਕੰਡ ਸੈਕੰਡਰੀ। ਲਾਕ ਅਨੁਸਾਰ ਮੁੱਢਲੇ ਗੁਣ ਵਸਤੂ ਵਿੱਚ ਹੀ ਹੁੰਦੇ ਹਨ, ਪਰ ਦੁਜੈਲੇ ਗੁਣ ਉਸ ਨੂੰ ਵੇਖਣ ਵਾਲਾ ਮਨ ਦਿੰਦਾ ਹੈ।
ਬਰਕਲੇ ਅਨੁਸਾਰ ਜਿਸ ਤਰ੍ਹਾਂ ਦੁਜ਼ੈਲੀ ਗੁਣ ਸਾਡੇ ਮਨ ਰਾਹੀਂ ਦਿੱਤੇ ਜਾਂਦੇ ਹਨ, ਉਸੇ ਤਰ੍ਹਾਂ ਮੁੱਢਲੇ ਗੁਣ ਵੀ ਤਾਂ ਅਸੀਂ ਹੀ ਦਿੰਦੇ ਹਾਂ। ਵਸਤੂ ਖੁਦ ਇਹਨਾਂ ਗੁਣਾਂ ਬਾਰੇ ਨਹੀਂ ਦੱਸਦੀ। ਵਸਤੂ ਦੇ ਜੋ ਵੀ ਗੁਣ ਹਨ, ਉਹਨਾਂ ਨੂੰ ਸਮਝਣਾ, ਨਾਮ ਦੇਣਾ ਅਤੇ ਉਹਨਾਂ ਨੂੰ ਇੱਕ ਦੂਸਰੇ ਤੋਂ ਵੱਖ ਕਰਨਾ ਸਾਡੇ ਮਨ ਰਾਹੀਂ ਕੀਤਾ ਜਾਂਦਾ ਹੈ। ਵਸਤੂ ਦਾ ਕੋਈ ਵੀ ਗੁਣ ਉਸ ਦਾ ਆਪਣਾ ਨਹੀਂ, ਜਦਕਿ ਸਭ ਗੁਣ ਸਾਡੇ ਮਨ ਰਾਹੀਂ ਦਿੱਤੇ ਜਾਂਦੇ ਹਨ, ਭਾਵ ਸਭ ਦੁਜ਼ੈਲੀ ਹਨ। ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਗੁਣ ਵਿਚਾਰਾਂ ਵਿੱਚ ਰਹਿੰਦੇ ਹਨ ਅਤੇ ਵਸਤੂ ਬਿਨਾਂ ਗੁਣਾਂ ਦੇ ਕੁਝ ਨਹੀਂ ਹੈ। ਇੱਥੇ ਇਹ ਤੱਥ ਵੀ ਸਾਫ਼ ਨਜ਼ਰ ਆਉਂਦਾ ਹੈ ਕਿ ਸੰਪੂਰਨ ਵਿਚਾਰਾਂ ਜਿਹੜੀ ਵਸਤੂ ਵਿਚਾਰਾਂ ਤੇ ਹੀ ਨਿਰਭਰ ਹੈ, ਜਾਂ ਵਸਤੂ ਦੀ ਸੰਪੂਰਨਤਾ ਜਾਂ ਵਸਤੂ ਦੀ ਦਸ ਦੀ ਸੰਪੂਰਨ ਸੱਤਾ ਮਨ, ਵਿਚਾਰਾਂ ਜਾਂ ਗਿਆਤਾ ਤੇ ਨਿਰਭਰ ਹੈ। ਹੁਣ ਇੱਥੇ ਜੋ ਬਰਕਲੇ ਕਹਿੰਦਾ ਕਿ ਦ੍ਰਿਸ਼ਟਤਾ ਸੱਤਾ ਹੈ, ਐਸ ਐਸਟ ਪਰਸਿਪੀ। ਉਪਰੋਕਤ ਵਿਚਾਰ ਤੋਂ ਇਲਾਵਾ ਬਰਕਲੇ ਆਪਣੇ ਆਤਮਗਤ ਵਿਚਾਰਵਾਦ ਨੂੰ ਹੋਰ ਮਜ਼ਬੂਤ ਬਣਾਉਣ ਲਈ ਇੱਕ ਹੋਰ ਦਲੀਲ ਪੇਸ਼ ਕਰਦਾ ਹੈ। ਉਸ ਅਨੁਸਾਰ ਸਾਡੇ ਲਈ ਉਹੀ ਵਸਤੂ ਮੌਜੂਦ ਹੈ ਜਿਸ ਬਾਰੇ ਸਾਨੂੰ ਗਿਆਨ ਹੈ, ਜਿਸ ਨੂੰ ਅਸੀਂ ਜਾਣਦੇ ਹਾਂ, ਜੋ ਅਸੀਂ ਕਦੇ ਵੇਖੀ ਹੈ। ਇਹਨਾਂ ਸਾਧਨ ਯੁਕਤ ਦਲੀਲਾਂ ਤੋਂ ਇਲਾਵਾ ਕਿਸੇ ਵਸਤੂ ਬਾਰੇ ਦਲੀਲ ਦੇਣਾ ਮੂਰਖਤਾ ਮੰਨੀ ਜਾਂਦੀ ਹੈ। ਇਸ ਗੱਲ ਨੂੰ ਯਥਾਰਥਵਾਦੀ ਵੀ ਮੰਨ ਕੇ ਚੱਲਦੇ ਹਨ। ਹੁਣ ਅਗਰ ਕਿਸੇ ਵਸਤੂ ਦੀ ਸੱਤਾ ਕੇਵਲ ਉਸ ਦੇ ਗਿਆਨ, ਉਸ ਨੂੰ ਜਾਣਨ ਅਤੇ ਉਸ ਨੂੰ ਵੇਖਣ ਤੇ ਨਿਰਭਰ ਹੈ, ਤਾਂ ਸਪਸ਼ਟ ਹੈ ਕਿ ਵਸਤੂ ਦੀ ਸੱਤਾ ਵੀ ਵੇਖਣ ਤੇ ਨਿਰਭਰ ਹੈ ਅਤੇ ਕਿਸੇ ਵਸਤੂ ਨੂੰ ਵੇਖਣ ਜਾਂ ਉਸ ਦੇ ਪ੍ਰਤੱਖੀਕਰਨ ਤੋਂ ਭਾਵ ਉਸ ਨੂੰ ਕਿਸੇ ਮਨ ਰਾਹੀਂ ਵਾਚਣਾ, ਟੂ ਪਰਸੀਵ, ਭਾਵ ਕੇਵਲ ਵਾਚਣਾ ਹੀ ਵਸਤੂ ਦੀ ਸੱਤਾ ਸਾਬਤ ਕਰਦਾ ਹੈ। ਵਸਤੂ ਦੀ ਸੱਤਾ ਉਸ ਦੇ ਪ੍ਰਤੱਖੀਕਰਨ ਵਿੱਚ ਹੈ। ਉਸ ਨੂੰ ਬਰਕਲੇ ਆਪਣੀ ਭਾਸ਼ਾ ਵਿੱਚ ਐਸ ਐਸਟ ਪਰਸਿਪੀ ਕਹਿੰਦਾ ਹੈ, ਜਿਸ ਦਾ ਅਰਥ ਹੈ ਕਿ ਕਿਸੇ ਸੱਤਾ ਦਾ ਤੱਤ ਉਸ ਦੇ ਪ੍ਰਤੱਖੀਕਰਨ ਵਿੱਚ ਹੈ। ਦ੍ਰਿਸ਼ਟਤਾ ਹੀ ਸੱਤਾ ਹੈ, ਵੇਖਣਾ ਹੀ ਹੋਣਾ ਹੈ। ਪਰ ਇੱਥੇ ਬਰਕਲੇ ਦੀ ਇਸ ਦਲੀਲ ਨੇ ਮੇਰੇ ਕਮਰੇ ਦੇ ਮੇਜ਼, ਜਿਹੜੀ ਦਲੀਲ ਦਿੰਦਾ ਬਰਕਲੇ ਕਿ ਮੇਰੇ ਕਮਰੇ ਦੀ ਮੇਜ਼ ਮੌਜੂਦ ਹੁੰਦਾ ਤਦ ਮੈਂ ਉਸ ਨੂੰ ਵੇਖ ਰਿਹਾ ਹੁੰਦਾ, ਦੀ ਆਲੋਚਨਾ ਕੀਤੀ ਜਾਂਦੀ ਹੈ ਕਿ ਕੀ ਤੁਹਾਡੇ ਕਮਰੇ ਵਿੱਚ ਬਾਹਰ ਜਾਣ ਤੋਂ ਮੇਜ਼ ਦੀ ਸੱਤਾ ਖਤਮ ਹੋ ਜਾਂਦੀ ਹੈ ਤੇ ਦੁਬਾਰਾ ਅੰਦਰ ਆਉਣ ਤੇ ਮੇਜ਼ ਫਿਰ ਪੈਦਾ ਹੋ ਜਾਂਦਾ ਹੈ?
ਬਰਕਲੇ ਇਸ ਆਲੋਚਨਾ ਤੋਂ ਨਿਪਟਣ ਲਈ ਕਹਿੰਦਾ ਹੈ ਕਿ ਵਸਤੂ ਦੀ ਮਨ ਅੰਦਰ ਸੱਤਾ ਤੋਂ ਭਾਵ ਹੈ ਕੇਵਲ ਮੇਰੇ ਮਨ ਵਿੱਚ ਹੀ ਨਹੀਂ, ਬਲਕਿ ਇਹ ਮਨ ਕਿਸੇ ਹੋਰ ਮਨੁੱਖ ਦਾ ਵੀ ਹੋ ਸਕਦਾ ਹੈ। ਇੱਥੇ ਇੱਕ ਹੋਰ ਆਲੋਚਨਾ ਇਹ ਹੁੰਦੀ ਹੈ ਕਿ ਕੋਈ ਅਜਿਹੀ ਵਸਤੂ ਜਿਸ ਨੂੰ ਕੋਈ ਵੀ ਮਨੁੱਖੀ ਮਨ ਨਹੀਂ ਵੇਖ ਸਕਿਆ, ਸੱਤਾ ਨਹੀਂ ਰੱਖਦੀ। ਪਰੰਤੂ ਇਸ ਪ੍ਰਤੀ ਬਰਕਲੇ ਦੇ ਦੋ ਪ੍ਰਕਾਰ ਦੇ ਉੱਤਰ ਹੋ ਸਕਦੇ ਹਨ। ਨੰਬਰ ਇੱਕ, ਕਿਸੇ ਮਨੁੱਖ ਦਾ ਇਹ ਕਹਿਣਾ ਜਾਂ ਮੰਨਣਾ ਕਿ ਕੋਈ ਵਸਤੂ ਹੈ ਪਰ ਮੈਂ ਨਹੀਂ ਵੇਖੀ, ਆਤਮ ਵਿਰੋਧੀ ਦਲੀਲ ਹੈ, ਕਿਉਂਕਿ ਵਸਤੂ ਹੈ ਤੋਂ ਭਾਵ ਉਸ ਦਾ ਕਿਸੇ ਵੀ ਰੂਪ ਵਿੱਚ ਗਿਆਨ ਹੋਣਾ ਹੈ ਜਾਂ ਉਸ ਨੂੰ ਵੇਖੇ ਹੋਣਾ ਹੈ। ਭਾਵ ਵਸਤੂ ਦੀ ਮੌਜੂਦਗੀ ਦਾ ਦਾਅਵਾ ਕੇਵਲ ਵੇਖ ਕੇ ਹੀ ਹੋ ਸਕਦਾ ਹੈ। ਪਰ ਫਿਰ ਇਸ ਦੀ ਆਲੋਚਨਾ ਦੀ ਡੂੰਘਾਈ ਨੂੰ ਮੰਨ ਵੀ ਲਈਏ ਤਾਂ ਬਰਕਲੇ ਉਸ ਦਾ ਜਵਾਬ ਦਿੰਦਾ ਹੈ। ਬਰਕਲੇ ਅਨੁਸਾਰ ਮਨ ਦੋ ਪ੍ਰਕਾਰ ਦਾ ਹੁੰਦਾ ਹੈ, ਮਨੁੱਖੀ ਮਨ ਤੇ ਸੁਪਰ ਮਨ। ਸੁਪਰ ਮਨ ਯਾਨੀ ਕਿ ਮਨੁੱਖੀ ਮਨ ਹੋ ਗਿਆ ਹਿਊਮਨ ਮਾਈਂਡ ਤੇ ਸੁਪਰ ਮਨ ਹੋ ਗਿਆ ਗੋਡਸ ਮਾਈਂਡ, ਯਾਨੀ ਕਿ ਈਸ਼ਵਰ ਦਾ ਮਨ। ਹੁਣ ਬਰਕਲੇ ਅਨੁਸਾਰ ਦੁਨੀਆ ਦੀ ਹਰ ਵਸਤੂ ਤਾਂ ਹੀ ਸੱਤਾ ਰੱਖਦੀ ਹੈ ਜੇ ਉਹ ਕਿਸੇ ਮਨ ਦੇ ਅਧੀਨ ਹੈ। ਅਗਰ ਉਹ ਮੇਰੇ ਮਨ ਵਿੱਚ ਨਹੀਂ ਤਾਂ ਕਿਸੇ ਹੋਰ ਮਨੁੱਖ ਦੇ ਮਨ ਵਿੱਚ ਹੋਵੇਗੀ। ਅਗਰ ਅਜਿਹਾ ਵੀ ਨਹੀਂ ਤਾਂ ਉਸ ਨੂੰ ਸੁਪਰ ਮਨ ਭਾਵ ਈਸ਼ਵਰ ਦਾ ਮਨ ਵੇਖ ਰਿਹਾ ਹੈ। ਅਗਰ ਕੋਈ ਵਸਤੂ ਮਨੁੱਖੀ ਮਨ ਤੋਂ ਦੇ ਘੇਰੇ ਤੋਂ ਬਾਹਰ ਹੈ ਤਾਂ ਉਸ ਨੂੰ ਸੁਪਰ ਮਨ ਯਾਨੀ ਕਿ ਈਸ਼ਵਰ ਦਾ ਮਨ ਜ਼ਰੂਰ ਵੇਖ ਰਿਹਾ ਹੈ, ਕਿਉਂਕਿ ਸੁਪਰ ਮਨ ਦੁਨੀਆ ਦੇ ਹਰ ਸਥਾਨ ਅਤੇ ਸਮੇਂ ਤੇ ਹਰ ਪਲ ਮੌਜੂਦ ਹੈ। ਇਸ ਤਰ੍ਹਾਂ ਜੋ ਵਸਤੂ ਆਪਣੇ ਗੁਣਾਂ ਤੋਂ ਬਿਨਾਂ ਕੁਝ ਨਹੀਂ, ਉਹ ਗੁਣ ਕਿਸੇ ਮਨ ਤੇ ਹੀ ਨਿਰਭਰ ਹਨ ਜਾਂ ਉਸ ਦੀ ਸੱਤਾ ਪ੍ਰਤੱਖੀਕਰਨ ਤੇ ਨਿਰਭਰ ਹੈ। ਇਸ ਤਰ੍ਹਾਂ ਬਰਕਲੇ ਨਾ ਕੇਵਲ ਆਪਣੇ ਅਨੁਭਵਵਾਦੀ ਸਿਧਾਂਤ ਨੂੰ ਸਾਬਤ ਕਰਦਾ ਹੈ, ਬਲਕਿ ਇਸ ਨਾਲ ਉਹ ਇਕੱਲਾ ਦਾਰਸ਼ਨਿਕ ਵੀ ਸਿੱਧ ਹੁੰਦਾ ਹੈ ਜੋ ਕਹਿੰਦਾ ਹੈ ਕਿ ਵਸਤੂ ਆਪਣੇ ਜਨਮ ਸਮੇਂ ਅਤੇ ਬਾਅਦ ਵਿੱਚ ਦੋਵਾਂ ਸਮੇਂ ਮਨ ਤੇ ਨਿਰਭਰ ਰਹਿੰਦੀ ਹੈ। ਇਸ ਨਾਲ ਬਰਕਲੇ ਈਸ਼ਵਰ ਦੀ ਅਸੀਮਤਾ ਨੂੰ ਵੀ ਪ੍ਰਗਟ ਕਰਦਾ ਹੈ। ਇਸੇ ਨੂੰ ਹੀ ਬਰਕਲੇ ਦਾ ਆਤਮਗਤ ਵਿਚਾਰਵਾਦ ਕਹਿੰਦੇ ਹਨ। ਇੱਥੇ ਬਰਕਲੇ ਦਾ ਕੇਵਲ ਮੈਂਵਾਦ ਵੀ ਸਿੱਧ ਹੁੰਦਾ ਹੈ ਦਾ ਹੈ ਜਿਸ ਬਾਰੇ ਅਸੀਂ ਅੱਗੇ ਜਾ ਕੇ ਸਟੱਡੀ ਕਰਦੇ ਹਾਂ। ਅੱਜ ਇੰਨਾ ਹੀ, ਕੱਲ੍ਹ ਨੂੰ ਆਪਾਂ ਆਤਮਗਤ ਦੀਆਂ ਵਿਚਾਰਵਾਦ ਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਲੈਕਚਰ ਚੰਗਾ ਲੱਗਾ ਹੋਊਗਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹ ਗੁਜ਼ਾਰਿਸ਼ ਆ, ਬੇਨਤੀ ਹੈ। ਆਪ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਵੀ ਸਬਸਕ੍ਰਾਈਬ ਕਰਾਓ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤੁਹਾਡੀ ਮਿਹਰਬਾਨੀ ਹੋਏਗੀ। ਸ਼ੁਕਰੀਆ, ਸਤਿ ਸ੍ਰੀ ਅਕਾਲ।